ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸ਼੍ਰੀ ਨਰਿੰਦਰ ਮੋਦੀ ਸ਼੍ਰੀ ਨਰਿੰਦਰ ਮੋਦੀ ਸ਼੍ਰੀ ਨਰਿੰਦਰ ਮੋਦੀ
ਜਿੰਦਾਬਾਦ। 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 ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਜਿੰਦਾਬਾਦ।
ਸੋ ਸਾਡੇ ਨਾਲ ਮੌਜੂਦ ਨੇ ਰਾਮਦੇਵ ਬੰਸਲ ਜੀ, ਜੋ ਕਿ ਬੀਜੇਪੀ ਦੇ ਸੀਨੀਅਰ ਆਗੂ ਹਨ। ਸੋ ਰਾਮਦੇਵ ਬੰਸਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਇਸ ਬਾਰੇ ਕੀ ਕਹੋਗੇ?
ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਪਹਿਲਾਂ ਮੈਂ ਤੁਹਾਡੇ ਚੈਨਲ Shane Punjab ਦਾ ਭਾਰਤੀ ਜਨਤਾ ਪਾਰਟੀ ਕੁਰਾਲੀ ਮੰਡਲ ਦੀ ਤਰਫ ਤੇ ਬਹੁਤ ਹੀ ਨਿੱਘਾ ਸਵਾਗਤ ਕਰਦਾ ਹਾਂ। ਅੱਜ ਭਾਰਤੀ ਜਨਤਾ ਪਾਰਟੀ ਦਾ ਪੰਤਾਲੀਵਾਂ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜੋ ਕਿ ਦੇਸ਼ ਭਰ ਦੇ ਵਿੱਚ ਨਹੀਂ, ਵਿਦੇਸ਼ ਦੇ ਵਿੱਚ ਵੀ ਔਰ ਦੁਨੀਆ ਦੇ ਵਿੱਚ ਸਭ ਤੋਂ ਬੜੀ ਪਾਰਟੀ ਹੋਣ ਦਾ ਜਿਸ ਨੂੰ ਮਾਣ ਹਾਸਲ ਹੈ। ਅਸੀਂ ਉਸ ਪਾਰਟੀ ਦੇ ਸਤੰਭ ਹੈ, ਜੋ ਕਿ ਪਾਰਟੀ ਵਰਕਰਾਂ ਦੇ ਨਾਲ ਹੀ ਚੱਲਦੀ ਹੈ। ਪਾਰਟੀ ਦੇ ਜੋ ਮੂਲ ਰੂਪ ਭਾਰਤੀ ਜਨਸੰਘ, ਜਿਸ ਦੀ ਸਥਾਪਨਾ ਉੱਨੀ ਸੌ ਇਕਵੰਜਾ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਕੀਤੀ ਸੀਗੀ। ਉਸ ਤੋਂ ਬਾਅਦ ਐਮਰਜੈਂਸੀ ਦੇ ਦੌਰਾਨ ਜੋ ਗੱਠਜੋੜ ਕਰਕੇ ਹਲਧਰ ਦੇ ਨਿਸ਼ਾਨ ਦੇ ਉੱਤੇ ਚੰਦਰ ਸ਼ੇਖਰ ਦੀ ਅਗਵਾਈ ਦੇ ਵਿੱਚ ਜਨਤਾ ਪਾਰਟੀ ਦੇ ਨਿਸ਼ਾਨ ਤੇ ਚੋਣ ਲੜਿਆ ਗਿਆ ਹੈ, ਲੜਿਆ ਗਿਆ ਸੀ। ਉਸ ਤੋਂ ਬਾਅਦ ਕਿੰਨੀ ਕਾਰਨਾਂ ਦੇ ਨਾਲ ਸਾਡੇ ਮਤਭੇਦ ਹੋ ਗਏ ਔਰ ਉੱਨੀ ਸੌ ਅੱਸੀ ਦੇ ਵਿੱਚ ਛੇ ਅਗਸਤ ਉੱਨੀ ਸੌ ਅੱਸੀ, ਛੇ ਅਪ੍ਰੈਲ ਉੱਨੀ ਸੌ ਅੱਸੀ ਭਾਰਤੀ ਜਨਤਾ ਪਾਰਟੀ ਦੀ ਸਥਾਪਨਾ ਕਰੀ ਕੀਤੀ ਗਈ, ਜੋ ਕਿ ਅੱਜ ਦੁਨੀਆ ਦੀ ਸਭ ਤੋਂ ਬੜੀ ਪਾਰਟੀ ਹੋਣ ਦਾ ਮਾਣ ਪ੍ਰਾਪਤ ਹੈ, ਜਿਸ ਦੀ ਅਗਵਾਈ ਅੱਜ ਸ੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਕਰ ਰਹੇ ਹੈ, ਜੋ ਕਿ ਦੇਸ਼ ਵਿਦੇਸ਼ ਦੇ ਵਿੱਚ ਸਭ ਤੋਂ ਪਾਪੂਲਰ ਨੇਤਾ ਮੰਨੇ ਜਾਂਦੇ ਹੈ। ਔਰ ਇਸ ਵਾਰ ਜੋ ਨਾਅਰਾ ਹੈ ਉਹ ਭਾਰਤੀ ਜਨਤਾ ਪਾਰਟੀ ਚਾਰ ਸੌ ਪਾਰ ਦਾ ਨਾਅਰਾ ਹੈ ਦਿੱਤਾ ਗਿਆ ਹੈ। ਉਮੀਦ ਹੈ, ਆਸ਼ਾ ਕਰਦੇ ਹਾਂ, ਜੋ ਕੰਮ ਨਰਿੰਦਰ ਮੋਦੀ ਜੀ ਹੁਣ ਆਉਣ ਵਾਲੇ ਸਮੇਂ ਵਿੱਚ ਕਰਨਗੇ, ਉਹ ਇੱਕ ਹਜ਼ਾਰ ਆਉਣ ਵਾਲੇ ਸਾਲ ਦਾ ਖਾਕਾ ਤਿਆਰ ਕਰਕੇ ਹੀ ਇਸ ਵਕਤ ਇਹ ਜੋ ਚਾਰ ਜੂਨ ਚਾਰ ਜੂਨ ਉੱਨੀ ਸੌ ਵੀਹ ਸੌ ਚੌਵੀ ਦੇ ਵਿੱਚ ਜੋ ਰਿਜ਼ਲਟ ਆਣਗੇ, ਉਸ ਤੋਂ ਇੱਕ ਦੇਸ਼ ਵਿਦੇਸ਼ ਦੇ ਵਿੱਚ ਹਿੰਦੁਸਤਾਨ ਨੂੰ ਨਵੀਂ ਸੇਧ ਮਿਲੇਗੀ, ਹਿੰਦੁਸਤਾਨ ਦੀ ਨਵੀਂ ਪਹਿਚਾਣ ਬਣੇਗੀ। ਜੈ ਭਾਰਤ, ਜੈ ਮਾਤਾ ਕੀ। ਭਾਰਤੀ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸੋ ਸਾਡੇ ਨਾਲ ਮੌਜੂਦ ਨੇ ਬਹੁਤ ਹੀ ਸੀਨੀਅਰ ਆਗੂ ਬੀਜੇਪੀ ਪਾਰਟੀ ਦੇ ਅਨਿਲ ਪਰਾਸ਼ਰ ਜੀ। ਪਰਾਸ਼ਰ ਸਾਹਿਬ, ਅੱਜ ਦੇ ਸਥਾਪਨਾ ਦਿਵਸ ਬਾਰੇ ਕੀ ਕਹੋਗੇ?
ਅੱਜ ਸਾਡੀ ਪਾਰਟੀ, ਪਹਿਲੀ ਤਾਂ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਚੁਤਾਲੀ ਸਾਲ ਪੂਰੇ ਕਰਕੇ ਅੱਜ ਪੰਤਾਲੀਵੇਂ ਸਾਲ ਦੇ ਵਰਸ਼ ਪ੍ਰਵੇਸ਼ ਕਰ ਰਹੀ ਹੈ, ਜਿਸ ਦੀ ਸਾਰੇ ਵਰਕਰ ਸਾਹਿਬਾਨ ਨੂੰ ਬਹੁਤ ਬਹੁਤ ਜਾਣੀ ਖੁਸ਼ੀ ਹੈ ਕਿ ਸਾਡੀ ਪਾਰਟੀ ਇੰਨੇ ਛੋਟੇ ਸਮੇਂ ਦੇ ਵਿੱਚ ਇਕੱਲੇ ਹਿੰਦੁਸਤਾਨ ਦੀ ਹੀ ਨਹੀਂ, ਸਗੋਂ ਪੂਰੀ ਵਿਸ਼ਵ ਦੀ, ਦੁਨੀਆ ਦੀ ਨੰਬਰ ਇੱਕ ਪਾਰਟੀ ਬਣ ਗਈ ਹੈ। ਔਰ ਅੱਜ ਸਾਡੀ ਜੋ ਲੀਡਰਸ਼ਿਪ ਹੈ, ਉਸ ਨੇ ਨਾਅਰਾ ਦਿੱਤਾ ਹੈ ਕਿ ਤਿੰਨ ਸੌ ਸੱਤਰ ਸੀਟਾਂ ਬੀਜੇਪੀ ਨੇ ਹਾਸਲ ਕਰਕੇ ਉਹਦਾ ਨਿਸ਼ਾਨਾ ਰੱਖਿਆ ਔਰ ਚਾਰ ਸੌ ਪਾਰ, ਅਬ ਕੀ ਬਾਰ ਚਾਰ ਸੌ ਪਾਰ, ਇਹ ਐਨਡੀਏ ਦਾ ਨਿਸ਼ਾਨਾ ਹੈ।
ਚਾਰ ਸੌ ਪਾਰ,
ਸੋ ਇਸ ਕਰਕੇ ਸਾਨੂੰ ਇਹ ਵੀ ਮਾਣ ਹੈ, ਸਾਡੇ ਜੋ ਪ੍ਰਧਾਨ ਜੀ ਹੈ, ਪਹਿਲੇ ਉੱਨੀ ਸੌ ਨੱਬੇ ਤੋਂ ਪਹਿਲਾਂ ਅਸੀਂ ਸੋਚਿਆ ਵੀ ਨਹੀਂ ਸੀ ਕਿ ਕੋਈ ਪਾਰਟੀ ਦਾ ਇਸ ਤਰ੍ਹਾਂ ਦਾ ਰਾਜ ਇੰਨੀ ਜਲਦੀ ਔਰ ਇੰਨਾ ਦ੍ਰਿੜ ਰਾਜ ਆ ਜਾਏਗਾ। ਉਸ ਸਮੇਂ ਦੇ ਅਸੀਂ ਲੋਕ ਤੁਰੇ ਹੋਏ ਹਾਂ। ਇਸ ਕਰਕੇ ਸਾਨੂੰ ਇਹ ਖੁਸ਼ੀ ਹੈ ਕਿ ਅੱਜ ਚਾਹੇ ਕਿਵੇਂ ਦਾ ਵੀ ਮਾਹੌਲ ਹੋਵੇ, ਭਾਰਤੀ ਜਨਤਾ ਪਾਰਟੀ ਦੇਸ਼ ਨੂੰ ਅੱਗੇ ਲਿਜਾਉਣ ਵਾਸਤੇ ਇਸ ਦੇਸ਼ ਦੀ ਅਗਵਾਈ ਕਰ ਰਹੀ ਹੈ, ਜਿਸ ਦਾ ਸਾਨੂੰ ਸਾਰੇ ਵਰਕਰਾਂ ਨੂੰ ਮਾਣ ਹੈ। ਔਰ ਇਸ ਕਰਕੇ ਵੀ ਮਾਣ ਹੈ ਵੀ ਅਸੀਂ ਪ੍ਰਧਾਨ ਜੀ ਉੱਨੀ ਸੌ ਨੱਬੇ ਤੋਂ ਪਹਿਲੇ ਪ੍ਰਧਾਨ ਤੇ ਮੈਂ ਜਨਰਲ ਸੈਕਟਰੀ ਦਾ ਉਸ ਟੀਮ ਵਿੱਚ। ਇਸ ਕਰਕੇ ਸਾਡਾ ਜਿਹੜੀ ਭਾਵਨਾਵਾਂ ਜੁੜੀਆਂ ਹੋਈਆਂ, ਅੱਜ ਉਹ ਭਾਵਨਾਵਾਂ ਫਲੀਭੂਤ ਹੋ ਰਹੀਆਂ। ਸੋ ਇੱਕ ਵਾਰ ਵਰਕਰਾਂ ਦੀ ਜਿਹੜੀ ਖੁਸ਼ੀ ਹੈ, ਉਸ ਦੇ ਨਾਲ ਸਾਰੇ ਵਰਕਰ ਜਿਹੜੇ ਹੈ ਆਪਣੀ ਆਉਣ ਵਾਲੀ ਸਰਕਾਰ ਦੀ ਤਿਆਰੀ ਕਰ ਰਹੇ ਹੈ। ਚਾਰ ਜੂਨ ਦੇ ਜੋ ਰਿਜ਼ਲਟ ਆਉਣਗੇ, ਇਹ ਤਾਂ ਤਕਰੀਬਨ ਡਿਕਲੇਅਰ ਲੱਗ ਰਿਹਾ, ਸਾਰੇ ਲੋਕ ਮੰਨ ਰਹੇ ਹੈ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਬਣਨੀ ਹੈ। ਪਰ ਜਿਹੜਾ ਨਾਅਰਾ ਹੈ, ਉਹਦੇ ਵਾਸਤੇ ਹਰ ਵਰਕਰ, ਕਰਮਠ ਵਰਕਰ ਕੰਮ ਕਰਨ ਨੂੰ ਤਿਆਰ ਹੋਇਆ ਹੋਇਆ ਹੈ ਕਿ ਅਸੀਂ ਜਿਹੜਾ ਨਾਅਰਾ ਐਨ ਡੀ ਏ ਚਾਰ ਸੌ ਤੇ ਪਾਰ ਹੋਵੇ, ਜੋ ਇਹਦੇ ਸਹਿਯੋਗੀ ਹੈ, ਅਬ ਕੀ ਬਾਰ ਚਾਰ ਸੌ ਪਾਰ, ਇਸ ਨਾਅਰੇ ਨੂੰ ਫਲੀਭੂਤ ਕਰਨਾ ਹੈ।
ਜੈ ਭਾਰਤ,
ਜੈ। ਮੈਂ ਨਾਰੇ ਲਗਾਊਂਗਾ, ਉਦਘੋਸ਼ ਕਰੂੰਗਾ, ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਸੋ ਇਸ ਕਰਕੇ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਸਾਥੀ ਸਾਹਿਬਾਨ ਦਾ, ਜੋ ਕਿ ਪਾਰਟੀ ਦੇ ਨਾਲ ਉਸੇ ਤਰ੍ਹਾਂ ਦ੍ਰਿੜਤਾ ਨਾਲ ਖੜ੍ਹੇ ਹੈ ਔਰ ਟਕਸਾਲੀ ਕਾਰਿਆਕਰਤਾ ਸਾਰੇ ਔਰ ਪਾਰਟੀ ਦੇ ਉੱਪਰ ਲਿਜਾਣ ਵਾਸਤੇ ਕੰਮ ਕਰਨੇ ਵਾਸਤੇ ਹਮੇਸ਼ਾ ਤਤਪਰ ਰਹਿੰਦੇ।
ਜਿੰਦਾਬਾਦ, ਜਿੰਦਾਬਾਦ।
ਸੋ ਸਾਡੇ ਨਾਲ ਮੌਜੂਦ ਨੇ ਭਾਰਤੀ ਜਨਤਾ ਪਾਰਟੀ ਦੇ ਜੋ ਕਿ ਪ੍ਰਧਾਨ ਵੀ ਰਹਿ ਚੁੱਕੇ ਹਨ, ਤਰਸੇਮ ਭਾਗੀਰਥ ਜੀ। ਭਾਗੀਰਥ ਜੀ, ਅੱਜ ਭਾਰਤੀ ਜਨਤਾ ਪਾਰਟੀ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਸੋ ਸਾਰੇ ਹੀ ਸੀਨੀਅਰ ਆਗੂ ਤੁਹਾਡੇ ਨਾਲ ਹਨ, ਸੋ ਇਸ ਬਾਰੇ ਕੀ ਕਹੋਗੇ?
ਅੱਜ ਤਾਂ ਪਹਿਲਾਂ ਸਾਰੇ ਪਾਰਟੀ ਵਰਕਰਾਂ ਨੂੰ ਸਥਾਪਨਾ ਦਿਵਸ ਦੀ ਬਹੁਤ ਬਹੁਤ ਵਧਾਈ, ਤੇ ਜਿਨ੍ਹਾਂ ਨੇ ਮਤਲਬ ਅੱਜ ਇਸ ਮੁਕਾਮ ਤੇ ਅਸੀਂ ਪਹੁੰਚੇ ਹੈਗੇ ਵੀ ਪੰਤਾਲੀ ਪੰਤਾਲੀਵਾਂ ਜਿਹੜਾ ਹੈਗਾ ਅਸੀਂ ਸਥਾਪਨਾ ਦਿਵਸ ਭਾਰਤੀ ਜਨਤਾ ਪਾਰਟੀ ਦਾ ਮਨਾ ਰਹੇ ਹਾਂ। ਸਾਡੇ ਵਿੱਚ ਮਤਲਬ ਬੜੀ ਖੁਸ਼ੀ ਦੀ ਲਹਿਰ ਹੈਗੀ। ਅਸੀਂ ਇਸ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਮਨਾ ਪਾਰਟੀ ਦੇ ਸਥਾਪਨਾ ਦਿਵਸ ਅੱਜ ਬਹੁਤ ਬਹੁਤ ਸਾਰੇ ਪਾਰਟੀ ਵਰਕਰਾਂ ਵੱਲੋਂ ਬਹੁਤ ਬਹੁਤ ਖੁਸ਼ੀ ਦੇ ਮਨਾ ਮਨਾਏ ਮਨਾਇਆ ਜਾ ਰਿਹਾ ਹੈਗਾ ਅਤੇ ਉਹਨਾਂ ਦੀ ਬਹੁਤ ਜੋਸ਼ ਹੈਗਾ, ਜਿਹੜੇ ਕਿ ਅੱਜ ਅਸੀਂ ਮਤਲਬ ਸਾਰੇ ਭਾਰਤ ਦੇ ਵਿੱਚ ਮਤਲਬ ਇਸ ਨੂੰ ਮਨਾ ਰਹੇ ਹੈਗੇ। ਇਸ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਵੱਡਾ ਯੋਗਦਾਨ ਹੈਗਾ, ਜਿਨ੍ਹਾਂ ਨੇ ਹਰ ਇੱਕ ਮਤਲਬ ਗਰੀਬ ਤੇ ਗਰੀਬ ਬੰਦੇ ਤੱਕ ਆਪਣੀ ਪਹੁੰਚ ਬਣਾਈ ਅਤੇ ਉਹਨਾਂ ਨੂੰ ਸਰਕਾਰ ਦੀ ਤਰਫ 'ਤੇ ਜਿਹੜੀਆਂ ਸਕੀਮਾਂ ਦਿੱਤੀਆਂ ਹੈਗੀਆਂ। ਅੱਜ ਇਹੀ ਨਾਅਰਾ ਇੱਕ ਬੁਲੰਦ ਹੋ ਰਿਹਾ ਹੈਗਾ ਸਾਰੇ ਮਤਲਬ ਭਾਰਤ ਦੇ ਵਿੱਚ ਕਿ ਅਬ ਕੀ ਬਾਰ ਚਾਰ ਸੌ ਪਾਰ। ਇਸ ਦੇ ਨਾਲ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ। ਭਾਰਤੀ ਜਨਤਾ ਪਾਰਟੀ ਸਥਾਪਨਾ ਦਿਵਸ ਸਾਰੇ ਮਤਲਬ ਵਰਕਰਾਂ ਨੂੰ ਬਹੁਤ ਬਹੁਤ ਵਧਾਈਆਂ।
ਸੋ ਸਾਡੇ ਨਾਲ ਮੌਜੂਦ ਨੇ ਗੁਰਦੀਪ ਸਿੰਘ ਜੀ ਮਹਿਤੋ ਜੀ। ਮਹਿਤੋ ਸਾਹਿਬ, ਅੱਜ ਦੇ ਸਥਾਪਨਾ ਦਿਵਸ ਬਾਰੇ ਕੀ ਕਹੋਗੇ?
ਅੱਜ ਬੀਜੇਪੀ ਦਾ ਜਿਹੜਾ ਸ- ਸਥਾਪਨਾ ਦਿਵਸ ਹੈਗਾ ਏ, ਉਹ ਮਨਾਇਆ ਜਾ ਰਿਹਾ ਹੈ ਬੜੀ ਧੂਮਧਾਮ ਨਾਲ। ਅੱਗੇ ਵੀ ਮਨਾਉਂਦੇ ਹਾਂ ਅਸੀਂ, ਤਕਰੀਬਨ ਹਰ ਸਾਲ ਮਨਾਉਂਦੇ ਹਾਂ ਇੱਥੇ, ਠੀਕ ਹੈ ਜੀ। ਉਹ ਉਹਦੇ ਲਈ ਜਿਹੜੇ ਹੈਗੇ ਸਾਰੇ ਵਰਕਰਾਂ ਨੂੰ ਬਹੁਤ ਬਹੁਤ ਵਧਾਈਆਂ। ਔਰ ਜੋ ਕਿ ਨਰਿੰਦਰ ਮੋਦੀ ਜੀ ਦੀ ਸਰਕਾਰ ਗਰੀਬਾਂ ਵਾਸਤੇ ਕਰ ਰਹੀ ਹੈ, ਉਹਦੇ ਨਾਲ ਅਸੀਂ ਦੇਖਿਆ ਹੈਗਾ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਸਾਹਮਣੇ ਆ ਕੇ ਇਹ ਗੱਲ ਕਹਿੰਦੇ ਆ ਵੀ ਇੰਨਾ ਕੁਛ ਜਿਹੜਾ ਹੈਗਾ ਗਰੀਬਾਂ ਵਾਸਤੇ ਬਹੁਤ ਕੁਛ ਕਰਿਆ ਹੈਗਾ। ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀ ਹੈਗੀ ਆ ਸਰਕਾਰ ਜਿਹੜੀ ਹੈਗੀ ਆ ਬੀਜੇਪੀ ਦੀ ਸਰਕਾਰ ਹੀ ਆਏਗੀ।